ਹਾਂਜੀ ਲੱਕਾ ਜੀ, ਸਤਿ ਸ੍ਰੀ ਅਕਾਲ। ਮੈਂ ਅਮਨ ਫਰੋਮ ਸਾਈਪ੍ਰਸ ਤੋਂ। ਮੈਂ ਗੋਰਿਆਂ ਦੀ ਫੈਮਿਲੀ 'ਚ ਕੰਮ ਕਰਦੀ ਹਾਂ ਤੇ ਮੇਰੇ ਕੋਲ ਵਰਕ ਪਰਮਿਟ ਵੀਜ਼ਾ ਹੈਗਾ ਸਾਈਪ੍ਰਸ। ਚਲੋ ਆਪਾਂ ਗੱਲ ਸ਼ੁਰੂ ਕਰਦੇ ਹਾਂ। ਉਹ ਪਹਿਲਾਂ ਤਾਂ ਸ਼ੀਟ ਮੇਰੀ ਟੋਪੀ ਨੇ ਮੈਨੂੰ ਇੰਨਾ ਤੰਗ ਕੀਤਾ ਨਾ, ਮੈਂ ਦੱਸ ਨਹੀਂ ਸਕਦੀ ਹੈਗੀ। ਘੜੀ ਕੁ ਮਗਰੋਂ ਉੱਡ ਜਿਆ ਕਰੇ, ਘੜੀ ਕੁ ਮਗਰੋਂ ਉੱਡ ਜਿਆ ਕਰੇ। ਹਾਰ ਕੇ ਫਿਰ ਮੈਂ ਹਾਂ ਮੈਨੂੰ ਹੱਥ ਨਾਲੇ ਫੜਨੀ ਪਈ ਆ, ਹਨਾ। ਉਹ ਸ਼ਿਪ ਦੇਖਦੇ ਹੋ ਤੁਸੀਂ, ਉਹਦੇ ਵਿੱਚ ਸਾਡੇ ਹੀ ਟ੍ਰਿਪ ਦੇ ਬੰਦੇ ਸੀਗੇ। ਕਈਆਂ ਨੇ ਤਾਂ ਨਾਂ ਲਿਖਵਾਏ ਹੋਏ ਸੀਗੇ ਸਮੁੰਦਰ ਦੇਖਣ ਦੇ ਲਈ, ਕਈਆਂ ਨੇ ਨਹੀਂ ਲਿਖਵਾਏ ਹੋਏ ਸੀਗੇ, ਹਨਾ। ਵਿਚਾਰੇ ਜਿਨ੍ਹਾਂ ਨੇ ਨਹੀਂ ਲਗਾਇਆ ਸੀ ਉਹਨਾਂ ਨੂੰ ਵੀ ਜਾਣਾ ਪਿਆ। ਉਹਨਾਂ ਨੂੰ ਵੀ ਪਤਾ ਨਹੀਂ ਕਿਵੇਂ ਧੱਕੇ ਦੇ ਨਾਲ ਉਹਨਾਂ ਦੇ ਨਾਮ ਵਿਚਾਰਿਆਂ ਦੇ ਲਿਖ ਦਿੱਤੇ ਸੀਗੇ, ਕਿਉਂਕਿ ਮੈਂ ਤਾਂ ਲਾਸਟ ਵਾਰ ਗਈ ਸੀ, ਮੈਂ ਛੋਟੀ ਜਿਹੀ ਕਿਸ਼ਤੀ 'ਚ ਝੂਟੇ ਲਏ ਸੀਗੇ ਅਤੇ ਮੈਂ ਬਹੁਤ ਇੰਜੋਏ ਕੀਤਾ। ਉਹ ਵਿਚਾਰੇ ਸਾਡੇ ਬੰਦੇ ਬੜਾ ਉਹਨਾਂ ਨੇ ਸਮੁੰਦਰ ਘੁੰਮ ਘੁੰਮ ਕੇ ਦੇਖਿਆ। ਉਹਨਾਂ ਨੇ ਵੀ ਵੀਡੀਓ ਬਹੁਤ ਬਣਾ ਕੇ ਆਏ ਹੋਣੇ ਆ ਉਹ ਵੀ ਸਮੁੰਦਰ ਦੀਆਂ, ਅਤੇ ਬਹੁਤ ਇੰਜੋਏ ਲੱਗਿਆ। ਅਤੇ ਮੈਂ ਪਾਣੀ ਨਾਲ ਦੀ ਡਰੈਸ ਪਾਈ ਹੋਈ ਸੀਗੀ ਤਾਂ ਮੈਨੂੰ ਬੜਾ ਹੀ ਵਧੀਆ ਲੱਗਿਆ। ਆਈ ਮੀਨ ਮੈਂ ਫੀਲ ਬਲੈਸ ਹੋਈ ਹਾਂ, ਮੈਂ ਸੱਚੀ ਦੱਸਾਂ, ਬੀਚ 'ਤੇ ਜਾ ਕੇ, ਕਿਉਂਕਿ ਸਾਡੇ ਤਾਂ ਕੋਲ ਹੈਗਾ ਆ, ਹੈ ਨਾ, ਤਾਂ ਕਰਕੇ। ਅਤੇ ਬਹੁਤ ਇੰਜੋਏ ਕੀਤਾ। ਗੋਰਿਆਂ ਦੀ ਲਾਈਫ ਵੀ ਬਹੁਤ ਅੱਛੀ ਆ, ਵਿਚਾਰੇ ਕੰਮ ਮਿਹਨਤੀ ਬਹੁਤ ਹੈ ਗੋਰੇ, ਕੰਮ ਵੀ ਬਹੁਤ ਕਰਦੇ ਵਿਚਾਰਾ, ਇੰਜੋਏ ਵੀ ਬਹੁਤ ਰੀਝ ਦੇ ਨਾਲ ਕਰਦੇ ਆ। ਜਿੰਨੀ ਮਤਲਬ ਇਹੀ ਮੈਂ ਇਹੀ ਇਹਨਾਂ ਦਾ ਸਿੱਟਾ ਕੱਢਿਆ, ਜਿੰਨੀ ਰੀਝ ਦੇ ਨਾਲ ਇਹ ਕੰਮ ਕਰਦੇ ਆ ਨਾ, ਉਨੀ ਰੀਝ ਦੇ ਨਾਲ ਇਹ ਇੰਜੋਏ ਵੀ ਕਰਦੇ ਆ। ਮਤਲਬ ਇਹਨਾਂ ਦੀ ਲਾਈਫ ਬਹੁਤ ਅੱਛੀ ਆ, ਮਤਲਬ ਕਾਫੀ ਕੁਝ ਸਿੱਖਣ ਨੂੰ ਵੀ ਮਿਲਦਾ ਆ ਇਹਨਾਂ ਦੇ ਕੋਲੋਂ ਅਤੇ ਕਾਫੀ ਇੰਜੋਏ ਕਰਦੇ ਆ ਅਤੇ ਹੈ ਨਾ, ਮੈਂ ਬਹੁਤ ਇੰਜੋਏ ਕੀਤਾ। ਚਲੋ ਠੀਕ ਆ ਲੱਕਾ ਜੀ, ਫਿਰ ਮਿਲਦੇ ਆ ਅਗਲੀ ਵੀਡੀਓ ਦੇ ਵਿੱਚ। ਜਦ ਤੱਕ ਦੇ ਲਈ ਬਾਏ ਬਾਏ।